ਜਿਹੜੀ ਅਰਦਾਸ ਬਾਬਾ ਦੀਪ ਸਿੰਘ ਦੇ ਅੱਗੇ ਜਾ ਕੇ ਕਰਤੀ, ਉਹ ਕਦੇ ਖਾਲੀ ਨਹੀਂ ਜਾਂਦੀ। ਸੱਚੇ ਦਿਲ ਨਾਲ ਜਾ ਕੇ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕਰੋ, ਸਭ ਕੁਝ ਉਹਨਾਂ ਦੇ ਅੱਗੇ ਰੱਖ ਦਿਓ, ਉਹਨਾਂ ਨੂੰ ਆਪਣੇ ਦਿਲ ਦਾ ਹਾਲ ਸੁਣਾ ਦਿਓ। ਦੇਖਣਾ ਫਿਰ ਬਾਬਾ ਦੀਪ ਸਿੰਘ ਦੀ ਐਸੀ ਕਿਰਪਾ ਹੋਏਗੀ, ਕੋਈ ਫਰਕ ਨਹੀਂ ਪੈਂਦਾ ਤੁਹਾਡੀ ਜ਼ਿੰਦਗੀ 'ਚ ਕਿਹੜੀਆਂ ਮੁਸ਼ਕਲਾਂ, ਜਿੰਨੇ ਮਰਜ਼ੀ ਦੁੱਖਾਂ ਦੇ ਪਹਾੜ ਸਿਰ ਤੇ ਚੜ੍ਹੇ ਹੋਣ, ਸਾਰਿਆਂ ਨੇ ਸਾਥ ਛੱਡਤਾ ਹੋਵੇ ਭਾਵੇਂ, ਤੁਹਾਡੀ ਕੋਈ ਬਾਂਹ ਫੜ ਕੇ ਨਾ ਖੁਸ਼ ਹੋਵੇ, ਤੁਹਾਡੇ ਆਪਣੇ ਸਭ ਤੁਹਾਡੇ ਤੋਂ ਦੂਰ ਹੋ ਗਏ ਹੋਣ, ਪਰ ਭਰੋਸਾ ਰੱਖਣਾ ਬਾਬਾ ਦੀਪ ਸਿੰਘ ਜੀ ਨੇ ਸਭ ਕੁਝ ਸਹੀ ਕਰ ਦੇਣਾ। ਜਿੰਨੇ ਮਰਜ਼ੀ ਮਾੜੇ ਹਾਲਾਤ ਹੋਣ, ਬਾਬਾ ਦੀਪ ਸਿੰਘ ਜੀ ਚਾਹਣ ਤਾਂ ਇੱਕ ਪਲ ਦੇ ਵਿੱਚ ਸਭ ਕੁਝ ਸਹੀ ਹੋ ਸਕਦਾ। ਫਿਕਰ ਨਾ ਕਰਿਆ ਕਰੋ, ਬਾਬਾ ਦੀਪ ਸਿੰਘ ਜੀ ਬੈਠੇ ਤੁਹਾਡੇ ਨਾਲ। ਜੇ ਉਹਨਾਂ ਨੇ ਹਮੇਸ਼ਾ ਤੁਹਾਡੀ ਰਾਖੀ ਕੀਤੀ, ਅੱਗੇ ਵੀ ਤੁਹਾਨੂੰ ਉਹਨਾਂ ਨੇ ਕੁਝ ਨਹੀਂ ਹੋਣ ਦਿੱਤਾ, ਤੇ ਹੁਣ ਵੀ ਕਿੱਦਾਂ ਹੋਣ ਦੇਣਗੇ? ਮਨ ਨੂੰ ਆਪਣੇ ਮਜ਼ਬੂਤ ਕਰਨਾ ਸਿੱਖੋ ਕਿ ਮੇਰਾ ਮਾਲਕ ਮੇਰੇ ਨਾਲ ਬੈਠਾ ਹੈ, ਉਹਨੇ ਮੈਨੂੰ ਕੁਝ ਨਹੀਂ ਹੋਣ ਦੇਣਾ, ਜਿੰਨਾ ਮਰਜ਼ੀ ਮਾੜਾ ਸਮਾਂ ਆ ਜੇ। ਜੇ ਵਿਸ਼ਵਾਸ ਪੂਰਾ ਰੱਖੋਗੇ ਗੁਰੂ ਤੇ, ਤਾਂ ਫਿਰ ਉਹ ਵਿਸ਼ਵਾਸ ਨੂੰ ਤੁਹਾਡੇ ਟੁੱਟਣ ਨਹੀਂ ਦੇਗਾ। ਦੁਨੀਆ ਦੇ ਆਸਰੇ ਨਾ ਲੱਭੋ, ਸਿਰਫ ਇੱਕ ਉਸ ਮਾਲਕ ਦਾ ਆਸਰਾ ਲੱਭੋ ਕਿ ਮਾਲਕਾ ਤੂੰ ਹੀ ਕਰਨਾ, ਤੂੰ ਹੀ ਬਚਾਉਣਾ ਮੈਨੂੰ ਇੱਥੋਂ। ਫੇਰ ਦੇਖਣਾ ਜੋ ਮਰਜ਼ੀ ਚੱਲਦਾ ਹੋਵੇ ਜ਼ਿੰਦਗੀ 'ਚ, ਉਹ ਤੁਹਾਡੀ ਬਾਂਹ ਫੜ ਕੇ ਤੁਹਾਨੂੰ ਸਾਰੀਆਂ ਮੁਸ਼ਕਲਾਂ ਤੋਂ ਬਚਾ ਲਏਗਾ।